ਸਤਿਗੁਰੂ ਦੀ ਬਾਣੀ ਕਹਿੰਦੀ ਨਹੀਂ ਹੈ।
ਉਹ ਸਾਧੂ ਹੁੰਦੇ ਨੇ ਵਕੀਲ ਸੱਚੀ ਦਰਗਾਹ ਦੇ, ਪਾਰ ਲਗਾਉਂਦੇ ਜੀਵਾਂ ਨੂੰ। ਪਾਰ ਲਗਾਉਂਦੇ ਜੀਵਾਂ
ਸਾਧੂ ਦੇ ਵਕੀਲ ਸੱਚੀ ਦਰਗਾਹ ਦੇ, ਪਾਰ ਲਗਾਉਂਦੇ ਜੀਵਾਂ ਨੂੰ। ਸਾਧੂ ਦੇ ਵਕੀਲ ਸੱਚੀ ਦਰਗਾਹ ਦੇ, ਪਾਰ ਲਗਾਉਂਦੇ ਜੀਵਾਂ ਨੂੰ।
ਨੇ ਵਕੀਲ ਸੱਚੀ ਦਰਗਾਹ ਦੇ, ਪਾਰ ਲਗਾਉਂਦੇ ਜੀਵਾਂ ਨੂੰ।
ਸਾਧੂ ਦੇ ਵਕੀਲ ਸੱਚੀ ਦਰਗਾਹ ਦੇ, ਪਾਰ ਲਗਾਉਂਦੇ ਜੀਵਾਂ ਨੂੰ।
ਪਾਰ ਲਗਾਉਂਦੇ ਜੀਵਾਂ ਮੇਰੇ ਪਿਆਰੇ, ਪਾਰ ਲਗਾਉਂਦੇ ਜੀਵਾਂ
ਮੇਰੇ ਪਿਆਰੇ, ਪਾਰ ਲਗਾਉਂਦੇ ਜੀਵਾਂ ਨੂੰ। ਪਿਆਰੇ, ਪਾਰ ਲਗਾਉਂਦੇ ਜੀਵਾਂ ਨੂੰ।
ਜੀ, ਪਾਰ ਲਗਾਉਂਦੇ ਜੀਵਾਂ ਨੂੰ। ਪਿਆਰਿਓ, ਪਾਰ ਲਗਾਉਂਦੇ ਜੀਵਾਂ ਨੂੰ।
ਆਓ ਸਤਸੰਗ ਆਨੰਦ ਸਾਹਿਬ ਦੇ ਵਿੱਚ ਦਿਓ ਸਾਥ। ਬੇਨਤੀ ਹੈ ਕਿ ਜਿਹੜੀ ਬੱਸ ਖੜੀ ਹੈ ਬਾਹਰ, ਬਸ ਪੰਜ ਸੱਤ ਮਿੰਟ ਦੀ ਗੱਲ ਹੈ ਭਾਈ, ਹੁਣੇ ਸਮਾਪਤੀ ਹੋ ਜਾਣੀ, ਦਸ ਮਿੰਟ ਰੁਕ ਜਾ ਹੋਰ।
ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸਾਰੇ ਸਾਥ ਦਿਓ ਭਾਈ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਆਨੰਦ ਪਿਆ ਮੇਰੀ ਮਾਏ,
ਸਤਿਗੁਰੂ ਮੈਂ ਪਾਇਆ।
ਸਤਿਗੁਰ ਕਾ ਪਾਇਆ ਸਹਿਜ ਸੇਤੀ।
ਗੁਰ ਤਾ ਪਾਇਆ ਸਹਿਜ ਸੇਤੀ।
ਸਤਿਗੁਰ ਤਾ ਪਾਇਆ ਸਹਿਜ ਸੇਤੀ।
ਸਹਿਜ ਸੇਤੀ।
ਮਨ ਵਦੀਆਂ ਵਧਾਈਆਂ,
ਵਧਾਈਆਂ।
ਮਨ ਵਜੀਆਂ ਵਧਾਈਆਂ ਵਧਾਈਆਂ,
ਵਜੀਆਂ ਵਧਾਈਆਂ।
ਰਾਗ ਕਾਨਾ ਪਰ ਪਾਰ ਪਰੀਆਂ,
ਰਾਗ ਰਤਨ ਪਰਵਾਰ ਪਰੀਆ,
ਰਾਗ ਰਤਨ ਪਰਿਵਾਰ ਪਰਿਵਾਰ,
ਪਰਵਾਰ ਪਰੀਆ, ਪਰਵਾਰ ਪਰੀਆ।
ਸ਼ਬਦ ਗਾਵਣ ਆਈਆਂ ਪਰੀਆਂ, ਗਾਵਣ ਆਈਆਂ ਪਰੀਆਂ,
ਸ਼ਬਦ ਗਾਵਣ ਆਈਆਂ ਪਰੀਆਂ, ਸ਼ਬਦ ਗਾਵਣ ਆਈਆਂ ਪਰੀਆਂ।
ਸ਼ਬਦੋ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਸਦਾ ਰੋ ਹਰ ਨਾਲ, ਹਰ ਨਾਲ ਰੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ
ਤੇਰਾ ਕਾਜ ਸਭ ਸਵਾਰਨਾ।
ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ ਸਾਚਾ। ਕਹੈ ਨਾਨਕ ਮਨ ਮੇਰੇ ਸਦਾ ਰੋ ਹਰਿ ਨਾਲੇ, ਸਾਚੇ ਸਾਹਿਬਾ। ਕੋ ਕਰਤਾ ਤੇਰੇ
ਸਭ ਕਿਛ ਹੈ ਸੋ ਪਾਵੇ,
ਤੇਰੀ
ਨਾਮ ਮਨ ਵਸਾਵੇ।
ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਗਨੇਰੇ।
ਕਹਿ ਨਾਨਕ ਸੱਚੇ ਸਾਹਿਬ ਗਿਆਨ
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਹਰ ਸ਼ਾਂਤ ਸੁਖ ਮਨ ਆਇ ਵਸਿਆ,
ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਪਿਓ ਪਿਆਰੋ, ਸਾਚਾ ਨਾਮ ਮੇਰਾ ਆਧਾਰੋ, ਬਾਜੇ ਪੰਜ ਸ਼ਬਦ ਕਿਸ।
ਹਰਿ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੈ, ਕਲਾ ਜਿਤ ਕਰ ਧਾਰੀਆ।
ਪੰਜ ਦੂਤ ਤੁਧ ਵਾਸ ਕੀਤੇ, ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਸੰਤ ਹੋਆ, ਤੁਧ ਕਰ ਅਨਹਦ ਵਾਜੇ।
ਸੁਣੋ ਬੜ ਭਾਗਿਓ ਸਗਲ ਮਨੋ ਮਨੋਰਥ ਪੂਰੇ ਆਇਆ ਰੇ ਸਗਲ ਬਸੂਰੇ।
ਦੁਖ ਰੋਗ ਸੰਤਾਪ ਉਤਰੇ, ਸੋਹਣੀ ਸੱਚੀ ਬਾਣੀ।
ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣੀ।
ਤੇ ਪਵਿੱਤ ਕਹੈ ਤੇ ਪਵਿੱਤ, ਸਤਿਗੁਰ ਵੇਹਾ ਭਰਪੂਰੇ।
ਸੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਾਤ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਾਤ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਾਤ।
ਦਿਵਸ ਰਾਤ ਦੋਏ ਦਾਈ ਦਾਇਆ।
ਦਿਵਸ ਰਾਤ ਦੋਏ ਦਾਈ ਦਾਇਆ।
ਦਿਵਸ ਰਾਤ ਦੁਏ ਦਾਈ ਦਾਇਆ।
ਰਾਤ ਦੋਏ ਦਾਈ ਦਾਇਆ।
ਖੇਲੇ ਸਗਲੀ ਜਗਤ,
ਖੇਲੇ ਸਗਲ ਜਗਤ, ਸਗਲ ਜਗਤ, ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ,
ਚੰਗਿਆਈਆਂ ਬੁਰਿਆਈਆਂ,
ਚੰਗਿਆਈਆਂ ਬੁਰਿਆਈਆਂ ਬੁਰਿਆਈਆਂ,
ਚੰਗਿਆਈਆਂ ਬੁਰਿਆਈਆਂ ਬੁਰਿਆਈਆਂ।
ਵਾਜੇ ਧਰਮ
ਵਾਜੈ ਧਰਮ ਦੂਰ, ਧਰਮ ਦੂਰ, ਧਰਮ ਦੂਰ।
ਕਰਮੀ ਆਪੋ ਆਪਣੀ,
ਕਰਮੀ ਆਪੋ ਆਪਣੀ,
ਕਰਮੀ ਆਪੋ ਆਪਣੀ।
ਆਪੋ
ਆਪਣੀ,
ਕਰਮੀ ਆਪੋ ਆਪਣੀ, ਕਰਮੀ ਆਪੋ ਆਪਣੀ,
ਕਰਮੀ ਆਪੋ ਆਪਣੀ,
ਆਪਣੀ,
ਕਰਮੀ ਆਪੋ ਆਪਣੀ, ਕਰਮੀ ਆਪੋ ਆਪਣੀ,
ਕਰਮੀ ਆਪੋ ਆਪਣੀ, ਕਰਮੀ ਆਪੋ ਆਪਣੀ, ਕਰਮੀ ਆਪੋ ਆਪਣੀ।
ਵਾਹਿਗੁਰੂ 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 ਵਾਹਿਗੁਰੂ।
ਆਪਣੀ ਕਰਮੀ ਆਪੋ ਆਪਣੀ,
ਕਰਮੀ ਆਪੋ ਆਪਣੀ,
ਆਪੋ ਆਪਣੀ,
ਕੇ ਨੇੜੇ ਕੇ ਦੂਰ,
ਕੇ ਨੇੜੇ ਕੇ ਦੂਰ,
ਹਾਂ ਕੇ ਨੇੜੇ ਕੇ ਦੂਰ,
ਨੇੜੇ ਕੇ ਦੂਰ।
ਜਿਨੀ ਨਾਮ ਤੇ ਆਇਆ,
ਜਿਨੀ ਨਾਮ ਤੇ ਆਇਆ,
ਜਿਨੀ ਨਾਮ ਤੇ ਆਇਆ, ਜਿਨੀ ਆਇਆ, ਜਿਨੀ ਨਾਮ ਤੇ ਆਇਆ,
ਨਾਮ ਤੇ ਨਾਮ ਤੇ ਆਇਆ,
ਗੱਜ ਕੇ ਸਾਰੇ।
ਉਹ ਜਿਨੀ ਨਾਮ ਤੇ ਆਇਆ, ਜਿਨੀ ਨਾਮ ਤੇ ਆਇਆ,
ਜਿਨੀ ਨਾਮ ਤੇ ਆਇਆ, ਜਿਨੀ ਨਾਮ ਤੇ ਆਇਆ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਜਿਨੀ ਨਾਮ ਤੇ ਆਇਆ, ਜਿਨੀ ਨਾਮ ਤੇ ਆਇਆ,
ਜਿਨੀ ਨਾਮ ਤੇ ਆਇਆ, ਜਿਨੀ ਨਾਮ ਤੇ ਆਇਆ, ਓ ਜਿਨੀ ਨਾਮ ਤੇ ਆਇਆ, ਜਿਨੀ ਨਾਮ ਤੇ ਆਇਆ,
ਗਏ ਮਸ਼ਕਤ ਕਾਲ, ਗਏ ਮਸ਼ਕਤ ਕਾਲ,
ਓ ਗਏ ਮਸ਼ਕਤ ਕਾਲ, ਗਏ ਮਸ਼ਕਤ ਕਾਲ।
ਨਾਨਕ ਤੇ ਮੁਖ ਉਜਲੇ, ਨਾਨਕ ਤੇ ਮੁਖ ਉਜਲੇ,
ਨਾਨਕ ਤੇ ਮੁਖ ਉਜਲੇ, ਨਾਨਕ ਤੇ ਮੁਖ ਉਜਲੇ, ਨਾਨਕ ਤੇ ਮੁਖ ਉਜਲੇ।
ਕੇਤੀ ਛੂਟੀ ਨਾਲ, ਕੇਤੀ ਛੂਟੀ ਨਾਲ,
ਕੇਤੀ ਛੂਟੀ ਨਾਲ, ਕੇਤੀ ਛੂਟੀ ਨਾਲ, ਕੇਤੀ ਛੂਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਆਓ ਇਤਨੇ ਸ਼ਬਦ ਕਰੋ ਪ੍ਰਵਾਨ। ਫਿਰ ਬੇਨਤੀ ਸੰਗਤਾਂ ਨੂੰ।
ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ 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 ਸਾਹਿਬ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ।
ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲੋ ਜੀ। ਨਿਮਾਣਿਓ ਕੇ ਮਾਣ ਸਤਾ ਧੰਨ ਧੰਨ ਸਤਿਗੁਰੂ ਸਾਹਿਬ ਮਹਾਰਾਜ ਆਪ ਜੀ ਕੀ ਮਹਿਮਾ ਕਹੀ ਨਾ ਜਾਏ। ਮਨੇ ਜਿੰਨਾ ਸਾਸ ਗਰਾਸ ਨ ਬਿਸਰੈ ਹਰ ਨਾਮਾ ਮਨ ਮੰਤ। ਧੰਨ ਸਿਸਈ ਨਾਨਕਾ ਪੂਰਨ ਸੋਈ ਸਾ ਜਿਸ ਪ੍ਰਸਾਦ ਸਭ ਜਗਤ ਤਰਾਇਆ। ਸਦਾ ਨਮਸਕਾਰ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਓ ਆਪ ਜੀਆਂ ਵੱਲੋਂ ਬਰਸਾਏ ਸੰਤ ਮਹਾਰਾਜ ਧੰਨ ਧੰਨ ਬਾਬਾ ਰੰਗੀਲਾ ਮਹਾਰਾਜ ਜੀਓ, ਧੰਨ ਧੰਨ ਬਾਬਾ ਬੀਰਮਦਾਸ ਮਹਾਰਾਜ ਜੀਓ, ਧੰਨ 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 ਬਾਬਾ ਨਿੱਕਾ ਸਿੰਘ ਮਹਾਰਾਜ ਜੀਓ। ਆਪ ਜੀ ਦੀ ਮਿੱਠੀਆਂ ਨਿਰਵਿਘਨਤਾ ਸਾਹਿਤ ਛੇ ਪੌੜੀਆਂ ਆਨੰਦ ਸਾਹਿਬ ਜੀ ਦੇ ਜਾਪ ਭੋਗ ਪਾਏ ਗਏ ਨੇ। ਨਿੱਘੀ ਗੋਦ ਵਿੱਚ ਬੈਠ ਕਰਕੇ ਰਾਗੀ ਕਵੀਸ਼ਰੀ ਜਥੇ ਸਤਪੁਰਸ਼ ਸੰਤ ਮਹਾਰਾਜ ਜੀਆਂ ਵੱਲੋਂ ਸਤਿਗੁਰੂ ਜੀ ਪਾਵਨ ਹਜ਼ੂਰੀਆਂ ਵਿੱਚ ਵਿਚਰ ਕਰਕੇ ਨਿਰੋਲ ਕੀਰਤਨ ਗੁਰ ਇਤਿਹਾਸ ਦੀਆਂ ਕਥਾ ਵਿਚਾਰਾਂ ਕੀਤੀਆਂ ਗਈਆਂ ਨੇ। ਸਤਿਗੁਰੂ ਜੀ ਪਾਵਨ ਬਾਣੀ ਦੇ ਜਾਪ ਕੀਰਤਨ ਕਥਾ ਵਿਚਾਰ ਕਰਦਿਆਂ ਹੋਇਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਕਰੋ। ਅਗਾਂਹ ਨੂੰ ਸਮੱਤ ਬਖਸ਼ੋ, ਸਮੱਤ ਬਖਸ਼ ਕੇ ਸ਼ੁੱਧ ਕੀਰਤਨ ਕਥਾ ਵਿਚਾਰ ਕਰਨ ਦੀ ਦਾਤ ਬਖਸ਼ਿਸ਼ ਕਰੋ ਸਤਿਗੁਰੂ ਜੀ। ਪਾਵਨ ਬਾਣੀ ਦਰਗਾਹੇ ਪ੍ਰਵਾਨ ਕਰੋ। ਬਾਣੀ ਦਾ ਭਾਵ, ਕੀਰਤਨ ਦਾ ਭਾਵ ਸਮੂਹ ਸੰਗਤਾਂ ਦੇ ਹਿਰਦਿਆਂ ਤੇ ਵਸਾਓ। ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਚੱਲਿਆ ਕਦਮ ਕਦਮ ਲੇਖੇ ਵਿੱਚ ਲਾਉਣਾ ਦਰੋ ਕਰੋ ਨਾਮਦਾਨ। ਗੁਰਸਿੱਖੀ ਜੀਵਨ ਚੜ੍ਹਦੀ ਕਲਾ ਹਰ ਮੈਦਾਨ ਦੇ ਬਾਨੇ ਫਤਿਹ ਬਖਸ਼ਿਸ਼ ਕਰਨੀ। ਸਤਪੁਰਸ਼ਾਂ ਨੂੰ ਲੰਬੀ ਆਯੂ ਦੇਹ ਅਰੋਗਤਾ ਤੰਦਰੁਸਤੀਆਂ ਦੇ ਦਾਨ ਬਖਸ਼ਿਸ਼ ਕਰਨੇ ਸਤਿਗੁਰੂ ਜੀ, ਤਾਂ ਜੋ ਕਿ ਸੰਗਤਾਂ ਨੂੰ ਐਸੇ ਤਰ੍ਹਾਂ ਆਪ ਜੀਆਂ ਦੇ ਚਰਨਾਂ ਕਮਲਾਂ ਦੇ ਨਾਲ ਜੋੜੀ ਰੱਖਣ। ਗਰੀਬ ਨਵਾਜ ਪਹਿਲੇ ਦਿਨ ਦੇ ਅੱਜ ਦੀ ਸਮਾਪਤੀ ਹੋਈ। ਛੇ ਪੌੜੀ ਆਨੰਦ ਸਾਹਿਬ ਜੀ ਦੇ ਜਾਪ ਸ਼ਲੋਕ ਪੜ੍ਹੇ ਗਏ ਨੇ। ਪਾਵਨ ਦਰਗਾਹ ਵਿੱਚ ਪੰਚਾਮ੍ਰਿਤਮਈ ਕੜਾਹ ਪ੍ਰਸ਼ਾਦੀ ਦੇ ਸਾਜ ਕੇ ਹਾਜ਼ਰ ਹੈ ਜੀ। ਕਰੀ ਪਾਕ ਸਾਹਿਬ ਹਰ ਰਾਏ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ। ਪਵਿੱਤਰ ਕੜਾਹ ਪ੍ਰਸ਼ਾਦੀ ਦੇਗ ਨੂੰ ਦਰਗਾਹੇ ਪ੍ਰਵਾਨ ਕਰਕੇ ਆਪ ਜੀ ਭੋਗ ਲਾਵੋ। ਲੱਗਿਆ ਭੋਗ ਸਰਬੱਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ, ਕਿਰਪਾ ਕਰੋ। ਐਸ ਵੇਲੇ ਸਤਿਗੁਰੂ ਜੀ ਪਾਵਨ ਮੁਖਾਰਬਿੰਦ ਤੋਂ ਜਿਨ੍ਹਾਂ ਦੇ ਮਿਲਿਆ ਕਰਕੇ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਸਾਹਿਬ ਜੀ। ਜਾਨੀ ਤੋਹਿ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਚੌਥਾ। ਸੁਣਾ ਕਰ ਕਿਰਪਾ ਸਤਿਗੁਰੂ ਮਿਲਾ। ਗੁਣ ਗਾਵਹਿ ਗੁਣ ਬੋਲੇ ਬਾਣੀ, ਹਰ ਗੁਣ ਜਪ ਉਮਾ ਰਾਮ। ਸਭ ਤੀਰਥ ਵਰਤ ਜਗ ਪੁੰਨ ਤੁਲਾ। ਸਭ ਕਰਮ ਧਰਮ ਹਰਿ ਨਾਮ ਜਪਾ, ਕਿਲ ਬਿਖ ਮੈਲ ਪਾਪ ਤਬਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿੱਥੇ ਜਾਏ
ਜਾਏ ਬਵੇ ਮੇਰਾ ਸਤਿਗੁਰੂ ਸੋ ਥਾਨ,
ਗੁਰ
ਸਿੱਖੀ ਸੋ ਥਾਨ ਪਾਲਿਆ ਲੈ ਤੁਰਮੁਖ ਲਾਵਾ, ਤੁਰਮੁਖ ਲਾਵਾ।
ਤੁਰ
ਗੁਰ
ਸਿੱਖਾਂ
ਕੀ ਘਾਲ ਤਾਏ ਪਈ, ਨਾਮ ਤੇ ਆਵਾ, ਨਾਮ ਤੇ ਆਵਾ।
ਜਿਨ ਹਰ ਜਿਨਾ
ਨਾਨਕ ਸਤਿਗੁਰ।